ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਝਾ। ਅੱਜ ਗੱਲ ਕਰਾਂਗੇ SYL ਦੀ, Sutlej Yamuna Link ਬਾਰੇ ਗੱਲ ਕਰਾਂਗੇ। ਇਹ ਸਮਝੌਤਾ 1981 ਦੇ ਵਿੱਚ ਹੋਇਆ ਸੀ, ਫੈਸਲਾ ਲਿਆ ਗਿਆ ਸੀ 1981 ਦੇ ਵਿੱਚ ਕਿ ਇਹ ਨਹਿਰ ਜਿਹੜੀ ਹੈ ਉਹ ਬਣਾਈ ਜਾਵੇਗੀ। 1982 ਦੇ ਵਿੱਚ ਇਸ ਸਮਝੌਤੇ ਨੂੰ ਦੋਨਾਂ ਰਾਜਾਂ ਨੇ ਮੰਨ ਲਿਆ ਸੀ, ਹਰਿਆਣਾ ਤੇ ਪੰਜਾਬ ਦੋਨਾਂ ਨੇ ਮੰਨ ਲਿਆ ਸੀ। ਹੁਣ SYL ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਹੈ। ਇਹ ਵਿਵਾਦ 1985 ਤੋਂ ਸ਼ੁਰੂ ਹੋਇਆ ਸੀ ਤੇ ਹੁਣ ਤੱਕ ਚੱਲਦਾ ਆ ਰਿਹਾ ਹੈ। ਅੱਜ ਇੱਕ ਅਹਿਮ ਮੀਟਿੰਗ ਹੈ SYL ਨੂੰ ਲੈ ਕੇ, ਹਰਿਆਣਾ ਤੇ ਪੰਜਾਬ ਦੇ ਮੁੱਖ ਮੰਤਰੀ ਅੱਜ ਇਹ ਮੀਟਿੰਗ ਕਰਨਗੇ ਤੇ ਉਸ ਤੋਂ ਬਾਅਦ ਫੈਸਲਾ ਲਿਆ ਜਾਊਗਾ ਕਿ ਇਹ ਸਮਝੌਤਾ ਹੋਊਗਾ ਜਾਂ ਫਿਰ ਅੱਗੇ ਹੋਰ ਵੀ ਇਸ ਦੇ ਵਿੱਚ ਤਬਦੀਲੀ ਕੀਤੀ ਜਾਵੇਗੀ। ਅੱਜ ਮੇਰੇ ਨਾਲ ਮੇਰੇ ਸਹਿਯੋਗੀ ਸਿਮਰਨ ਕੌਰ ਮੌਜੂਦ ਨੇ, ਗੱਲਬਾਤ ਕਰਾਂਗੇ ਇਸੇ ਮੁੱਦੇ ਤੇ। ਕੀ ਹੈ ਇਹ SYL ਮੁੱਦਾ?
ਦੇਖੋ, 1966 'ਚ ਜਦੋਂ ਹਰਿਆਣੇ ਨੂੰ ਪੰਜਾਬ ਤੋਂ ਅਲੱਗ ਕੀਤਾ ਗਿਆ ਤਾਂ ਬਹੁਤ ਸਾਰੇ ਇਹੋ ਜਿਹੇ ਰਿਸੋਰਸਸ ਸੀਗੇ ਜੋ ਕਿ ਦੋਵਾਂ ਸੂਬਿਆਂ ਵਿੱਚ ਇਕੁਅਲੀ ਡਿਵਾਈਡ ਹੋਣ ਦੀ ਗੱਲ ਕਹੀ ਸੀ। ਇਹਨਾਂ ਰਿਸੋਰਸਸ ਵਿੱਚ ਪਾਣੀ ਵੀ ਇੱਕ ਵੱਡਾ ਮੁੱਦਾ ਸੀ, ਕਿਉਂਕਿ ਪੰਜਾਬ ਪਾਣੀਆਂ ਦੀ ਧਰਤੀ ਹੈ। ਪੂਰੀ ਨਦੀਆਂ ਜਿਹੜੀਆਂ ਨੇ, ਪੰਜ ਨਦੀਆਂ ਆਪਣੇ ਪੰਜਾਬ ਤੋਂ ਹੋ ਕੇ ਆਉਂਦੀਆਂ ਨੇ ਤੇ ਫਿਰ ਉਹ ਅੱਗੇ ਅੱਗੇ ਦੂਸਰੇ ਸੂਬਿਆਂ 'ਚ ਜਾਂਦੀਆਂ, ਉਧਰ ਨੂੰ ਪਾਕਿਸਤਾਨ ਵੱਲ, ਨੀਚੇ ਨੂੰ ਹਰਿਆਣਾ ਤੇ ਰਾਜਸਥਾਨ ਵੱਲ। ਤੇ ਸਤਲੁਜ ਨਦੀ ਵੀ ਹੈ ਤੇ ਸਤਲੁਜ ਨਦੀ ਮੁੱਖ ਸਰੋਤ ਸੀ ਉਸ ਟਾਈਮ 'ਚ ਪੰਜਾਬ ਦੇ ਕਿਸਾਨੀ ਵਾਸਤੇ, ਕਿਉਂਕਿ ਮੁੱਖ ਸਰੋਤ ਸੀਗਾ ਪਾਣੀ ਦਾ। ਤੇ ਪਹਿਲਾਂ ਪੰਜਾਬ ਹਰਿਆਣਾ ਸੀ ਜਦੋਂ ਇਕੱਠੇ ਸੀਗੇ ਤੇ ਉਹੀ ਨਦੀ ਜਿਹੜੀ ਹੈ ਉਹ ਅੱਗੇ ਜਾਂਦੀ ਸੀਗੀ ਤੇ ਪੂਰੇ ਪੰਜਾਬ 'ਚ ਉਸ ਦੇ ਨਾਲ ਸਿੰਚਾਈ ਹੁੰਦੀ ਸੀ। ਹਾਲਾਂਕਿ ਹੋਰ ਵੀ ਨਦੀਆਂ ਸੀਗੀਆਂ, ਪਰ ਇਹ ਮੁੱਖ ਨਦੀ ਸੀਗੀ। ਉਸ ਤੋਂ ਬਾਅਦ ਜਦੋਂ ਹਰਿਆਣਾ ਅਲੱਗ ਹੋ ਗਿਆ ਤੇ ਹਰਿਆਣਾ ਦੀ ਜਿਹੜੀ ਉਦੋਂ ਦੀ ਸਰਕਾਰ ਸੀਗੀ, ਉਹਨਾਂ ਨੇ ਮੰਗ ਕੀਤੀ ਕਿ ਸਾਨੂੰ ਇੱਕ ਆਪਣਾ ਸਰੋਤ ਜਿਹੜਾ ਹੈ ਪਾਣੀ ਦਾ ਉਹ ਦਿੱਤਾ ਜਾਵੇ, ਤਾਂ ਕਿ ਜਿੰਨਾ ਪਾਣੀ ਜੇ ਪੰਜਾਬ ਕੋਲ ਹੈ ਉਨਾ ਹੀ ਪਾਣੀ ਹਰਿਆਣਾ ਕੋਲ ਵੀ ਹੋਣਾ ਚਾਹੀਦਾ, ਕਿਉਂਕਿ ਸਾਡੇ ਵੀ ਆਪਣੇ ਕਿਸਾਨ ਨੇ, ਸਾਡੀ ਵੀ ਖੇਤੀ ਹੁੰਦੀ, ਸਾਡੇ ਵੀ ਲੋਕਾਂ ਨੂੰ ਪਾਣੀ ਚਾਹੀਦਾ। ਤੇ ਇੱਥੋਂ ਹੀ ਇਹ ਮੁੱਦਾ ਸ਼ੁਰੂ ਹੋਇਆ ਤੇ ਹੌਲੀ ਹੌਲੀ ਸਮਝੌਤੇ ਹੁੰਦੇ ਗਏ, ਗੱਲਬਾਤ ਵੱਧਦੀ ਗਈ ਤੇ ਟਾਈਮ ਕਾਫੀ ਲੰਘ ਗਿਆ। ਫਿਰ 1981 ਦਾ ਸਾਲ ਆਇਆ। 1981 ਵਿੱਚ ਇੱਕ ਜਿਹੜੀ ਕੇਂਦਰ ਸਰਕਾਰ, ਇੰਦਰਾ ਗਾਂਧੀ ਦੀ ਉਦੋਂ ਸਰਕਾਰ ਸੀਗੀ, ਉਹਨਾਂ ਨੇ ਕਿਹਾ ਕਿ ਇਹ ਮੁੱਦਾ ਲੰਬਿਤ ਪੈ ਗਿਆ ਤੇ ਇੱਕ ਕੰਮ ਕਰਦੇ ਹਾਂ, ਜਿਹੜੀ ਸਤਲੁਜ ਨਹਿਰ ਪੰਜਾਬ, ਸਤਲੁਜ ਨਦੀ ਪੰਜਾਬ ਚੋਂ ਨਿਕਲਦੀ ਹੈ, ਉਹਦੀ ਇੱਕ ਟ੍ਰਿਬਿਊਟਰੀ ਦੀ ਨਹਿਰ ਕੱਢ ਕੇ ਉਹਨੂੰ ਹਰਿਆਣਾ ਦੇ ਨਾਲ ਜੋੜ ਦਿੰਦੇ ਹਾਂ, ਤਾਂ ਕਿ ਹਰਿਆਣਾ 'ਚ ਜਿਹੜੀ ਯਮੁਨਾ ਦੀ ਨਦੀ ਆਉਂਦੀ ਹੈ, ਜਿਹੜਾ ਜੇ ਤੁਸੀਂ ਮੈਪ ਦੇਖੋਗੇ ਤਾਂ ਸਮਝ ਪਾਓਗੇ, ਹਰਿਆਣਾ ਵੱਲ ਨੂੰ ਯਮੁਨਾ ਦੀ ਨਦੀ ਆਉਂਦੀ ਹੈ, ਉਧਰੋਂ ਸਤਲੁਜ ਦੀ ਪੰਜਾਬ ਵੱਲ ਆਉਂਦੀ ਹੈ ਤੇ ਸਤਲੁਜ ਤੋਂ ਇੱਕ ਨਹਿਰ ਕੱਢ ਕੇ ਅਸੀਂ ਹਰਿਆਣਾ ਦੇ ਨਾਲ ਯਮੁਨਾ ਦੇ ਨਾਲ ਜੋੜ ਦਿੰਦੇ ਹਾਂ, Sutlej Yamuna Link ਹੋ ਜਾਏਗਾ ਤੇ ਉਹ ਨਹਿਰ ਦੇ ਨਾਲ ਜਿਹੜੇ ਸਿੰਚਾਈ ਵਾਸਤੇ ਪਾਣੀ ਪੂਰਾ ਹੋ ਜਾਏਗਾ ਤੇ ਹੋਰ ਵੀ ਕੰਮਾਂ ਵਾਸਤੇ ਪਾਣੀ ਜਿਹੜਾ ਹਰਿਆਣਾ ਕੋਲ ਉਹ ਸਫੀਸ਼ੀਐਂਟ ਹੋ ਜਾਏਗਾ। ਲੇਕਿਨ ਉਦੋਂ ਪੰਜਾਬ 'ਚ ਵੀ ਕਾਹਦੀ ਗਵਰਨਮੈਂਟ ਸੀ? ਕਾਂਗਰਸ ਦੀ ਗਵਰਨਮੈਂਟ ਸੀ। ਦਰਬਾਰਾ ਸਿੰਘ ਉਦੋਂ ਮੁੱਖ ਮੰਤਰੀ ਸੀਗੇ ਤੇ ਕੇਂਦਰ 'ਚ ਵੀ ਕਾਂਗਰਸ ਦੀ ਗਵਰਨਮੈਂਟ ਸੀ ਇੰਦਰਾ ਗਾਂਧੀ ਦੀ, ਤੇ ਇਹ ਬੜਾ ਈਜ਼ੀਲੀ ਇਹ ਸਮਝੌਤਾ ਹੋ ਗਿਆ ਤੇ ਨਹਿਰ ਬਣਨ ਲੱਗੀ ਸੀ। ਲੇਕਿਨ ਉਦੋਂ ਅਕਾਲੀ ਮੂਵਮੈਂਟ ਵੀ ਚਰਮ ਤੇ ਸੀਗੀ ਤੇ ਅਕਾਲੀਆਂ ਨੇ ਵਿਰੋਧ ਕੀਤਾ ਕਿ ਅਸੀਂ ਆਪਣੇ ਹਿੱਸੇ ਦਾ ਪਾਣੀ, ਆਪਣੇ ਹੱਕ ਦਾ ਪਾਣੀ ਕਿਉਂ ਕਿਸੇ ਨੂੰ ਦਈਏ? ਤੇ ਪਰ ਕੇਂਦਰ ਸਰਕਾਰ ਹਾਵੀ ਸੀ, ਕੇਂਦਰ ਸਰਕਾਰ ਦਾ ਦਬਦਬਾ ਸੀਗਾ ਉਦੋਂ, ਤੇ ਨਹਿਰ ਦਾ ਕੰਮ ਵੀ ਕਿਸੇ ਤਰੀਕੇ ਦੇ ਨਾਲ ਸ਼ੁਰੂ ਹੋਇਆ, ਪਰ ਅਕਾਲੀਆਂ ਨੇ ਪੁਰਜ਼ੋਰ ਵਿਰੋਧ ਕੀਤਾ ਇਸ ਨਹਿਰ ਦਾ ਤੇ ਦੱਸਿਆ ਜਾ ਰਿਹਾ ਕਿ ਕਈ ਇੰਜੀਨੀਅਰ ਉੱਥੇ ਜਦੋਂ ਲੱਗੇ ਹੋਏ ਸੀਗੇ ਤੇ ਉਦੋਂ ਇੰਸਰਜੈਂਸੀਜ਼ ਵੀ ਕ੍ਰੀਏਟ ਹੋਈਆਂ, ਇੱਕ ਇੰਜੀਨੀਅਰ ਨੂੰ ਗੋਲੀ ਵੀ ਲੱਗੀ ਤੇ ਉਸ ਤੋਂ ਬਾਅਦ ਉਹ ਨਹਿਰ ਦਾ ਕੰਮ ਜਿਹੜਾ ਉੱਥੇ ਹੀ ਰੋਕ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਉਸ ਨਹਿਰ ਦਾ ਕੰਮ ਨਹੀਂ ਹੋਇਆ। ਤੇ ਤਾਂ ਕਰਕੇ ਇਹੀ ਮੰਗ ਹਮੇਸ਼ਾ ਪੰਜਾਬ ਦੀ ਰਹੀ ਹੈ ਕਿ ਅਸੀਂ ਆਪਣੇ ਹਿੱਸੇ ਦਾ ਪਾਣੀ ਦੂਸਰੇ ਸੂਬੇ ਨੂੰ ਜੇ ਦੇ ਦਿੱਤਾ ਤੇ ਸਾਡਾ ਪੰਜਾਬ ਕੀ ਕਰੇਗਾ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ 'ਚ ਆਲਰੇਡੀ ਧਰਤੀ ਹੇਠਲਾ ਪਾਣੀ ਜਿਹੜਾ ਬਹੁਤ ਜ਼ਿਆਦਾ ਡੂੰਘਾ ਹੋ ਗਿਆ, ਬੋਰਿੰਗ ਕਿੰਨੇ ਕਿੰਨੇ ਫੁੱਟ ਡੂੰਘੀ ਕਰਨੀ ਪੈਂਦੀ ਹੈ ਤਾਂ ਜਾ ਕੇ ਕਿਸਾਨਾਂ ਨੂੰ ਪਾਣੀ ਮਿਲਦਾ ਹੈ।
ਨਾ ਜੀ ਜੀ
ਤੇ ਉਦੋਂ ਤੋਂ 1981 ਤੋਂ ਲੈ ਕੇ ਅੱਜ 2025 ਤੱਕ ਪੰਜਾਬ ਦੀ ਜਨਸੰਖਿਆ ਵੀ ਵਧੀ ਹੈ, ਹਰਿਆਣਾ ਦੀ ਜਨਸੰਖਿਆ ਵੀ ਵਧੀ ਹੈ, ਪਾਣੀ ਦੀ ਕੰਸਪਸ਼ਨ ਵੀ ਬਹੁਤ ਜ਼ਿਆਦਾ ਵਧੀ ਹੈ, ਲੇਕਿਨ ਸਰੋਤ ਤੇ ਇਹੀ ਹੈ ਨਾ, ਸਰੋਤ ਤੇ ਤੁਹਾਡੇ ਕੋਲ ਨਦੀਆਂ ਹੀ ਨੇ, ਸਤਲੁਜ ਹੀ ਹੈ, ਬਾਕੀ ਦੋਵੇਂ ਸੂਬੇ ਜਿਹੜੇ ਉਹ ਬਾਰਿਸ਼ ਦੇ ਪਾਣੀ ਤੇ ਡਿਪੈਂਡ ਕਰਦੇ ਨੇ।
ਜੀ,
ਤੇ ਇਹ ਵਿਵਾਦ ਤਾਂ ਕਰਕੇ ਵਧਿਆ ਹੈ ਕਿ ਪਾਣੀ ਜਿਹੜਾ ਹੈ ਉਹ ਹਰਿਆਣਾ ਲਗਾਤਾਰ ਮੰਗ ਰਿਹਾ। ਤੇ ਹੁਣ ਜੇ ਗੱਲ ਕਰੀਏ ਕਿ ਵਿਰੋਧ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਉਦੋਂ ਅਕਾਲੀਆਂ ਨੇ ਵਿਰੋਧ ਕੀਤਾ ਸੀ, ਫਿਰ ਉਸ ਤੋਂ ਬਾਅਦ ਸਟੇ ਲੱਗ ਗਿਆ ਸੀਗਾ, ਪਰ ਇਹ ਮਾਮਲਾ ਚੱਲਦਾ ਰਿਹਾ ਸੀਗਾ। ਤੇ ਹੁਣ ਇੱਕ ਵਾਰੀ ਫੇਰ ਹਰਿਆਣਾ ਜਿਹੜਾ ਹੈ ਉਹ ਕਹਿ ਰਿਹਾ ਕਿ ਸਾਨੂੰ ਲਿੰਕ ਬਣਾ ਕੇ ਦਿਓ, ਲਿੰਕ ਨਹਿਰ ਦਾ ਪਾਣੀ ਦਿਓ। ਤੇ ਪਰ ਪੰਜਾਬ ਦਾ ਉਹੀ ਕਹਿਣਾ ਹੈ ਕਿ ਜਿੱਦਾਂ ਪੋਪੂਲੇਸ਼ਨ ਵੀ ਵਧੀ ਹੈ ਔਰ ਰਿਸੋਰਸਿਸ ਘੱਟ ਨੇ, ਤੇ ਜੇ ਅਸੀਂ ਸਤਲੁਜ ਦਾ ਪਾਣੀ ਅੱਗੇ ਦੇ ਦਿੱਤਾ ਤੇ ਫਿਰ ਪੰਜਾਬ ਦੀ ਜਨਤਾ ਕੀ ਕਰੇਗੀ?
ਲਗਾਤਾਰ ਵਿਰੋਧ ਹੋ ਰਹੇ ਨੇ। ਜਿੱਦਾਂ ਤੁਸੀਂ ਵੀ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ ਸੀ ਉਸ ਟਾਈਮ ਤੋਂ ਹੀ ਵਿਰੋਧ ਹੋ ਰਿਹਾ ਹੈ, ਇਸ SYL ਵਿਵਾਦ ਜਿਹੜਾ ਹੈ ਉਸ ਟਾਈਮ ਤੋਂ ਹੀ ਚੱਲ ਰਿਹਾ ਹੈ।
ਹੂੰ ਹੂੰ
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਉਹ ਵੀ ਵਿਰੋਧ ਕਰ ਰਹੀ ਹੈ ਇਹਦਾ, ਤੇ ਨਾਲ ਹੀ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ ਕਿ ਜਿਹੜਾ SYL ਹੈ, Sutlej Yamuna Link ਹੈ, ਇਸ ਨੂੰ ਬਦਲ ਕੇ YSL ਕਿਉਂ ਨਹੀਂ ਕੀਤਾ ਜਾ ਸਕਦਾ?
ਹੂੰ ਹੂੰ ਹੂੰ
ਇਹ ਆਮ ਆਦਮੀ ਪਾਰਟੀ ਦੀ ਮੰਗ ਕਿਉਂ?
ਬਿਲਕੁਲ, ਇਹ ਜੀਓਗ੍ਰਾਫਿਕਲੀ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਸਤਲੁਜ ਪੰਜਾਬ ਤੋਂ ਆਉਂਦੀ ਹੈ, ਯਮੁਨਾ ਜਿਹੜੀ ਹੈ ਉਧਰੋਂ ਦੀ ਹਰਿਆਣਾ ਚ ਐਂਟਰ ਕਰਦੀ ਹੈ। ਤੇ ਜੇ Sutlej Yamuna Link ਹੋ ਜਾਏਗਾ, ਸਤਲੁਜ ਦਾ ਪਾਣੀ ਯਮੁਨਾ ਦੇ ਨਾਲ ਜੋੜ ਦਿੱਤਾ ਜਾਏਗਾ, ਹਰਿਆਣਾ ਨੂੰ ਬੈਨੀਫਿਟ ਹੋਏਗਾ। ਸੀਐਮ ਦਾ ਕਹਿਣਾ ਹੈ ਕਿ ਯਮੁਨਾ ਤੋਂ ਕੈਨਾਲ ਬਣਾ ਕੇ ਸਤਲੁਜ ਦੇ ਨਾਲ ਜੋੜੀ ਜਾਵੇ ਤੇ ਉਹ ਪਾਣੀ ਫੇਰ ਅੱਗੇ ਹਰਿਆਣਾ ਦੇ ਵੱਲ ਜਾਵੇ। ਤੇ ਤਾਂ ਕਰਕੇ ਕਹਿਣਾ ਉਹਨਾਂ ਦਾ ਕਿ ਉਹ ਆਪਣੇ ਸੂਬੇ ਦੀ ਗੱਲ ਕਰਦੇ ਨੇ। ਜਿੱਦਾਂ ਅਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਪੋਪੂਲੇਸ਼ਨ ਜ਼ਿਆਦਾ ਹੋ ਗਈ ਹੈ ਤੇ ਪਾਣੀ ਧਰਤੀ ਹੇਠਲਾ ਘੱਟ ਹੋ ਗਿਆ, ਪਾਣੀ ਦੇ ਰਿਸੋਰਸਸ ਘੱਟ ਹੋ ਗਏ ਨੇ, ਤੇ ਆਪਣਾ ਜਿਹੜਾ ਸੂਬਾ ਪੰਜਾਬ ਹੈ ਉਹ ਕ੍ਰਿਸ਼ੀ ਤੇ ਨਿਰਭਰ ਕਰਦਾ, ਤੇ ਹੁਣ ਤਾਂ ਵੈਸੇ ਵੀ ਪੈਡੀ ਦਾ ਸੀਜ਼ਨ ਹੈ, ਪਾਣੀ ਬਹੁਤ ਜ਼ਿਆਦਾ ਚਾਹੀਦਾ ਹੈ ਸਾਰਿਆਂ ਨੂੰ। ਤੇ ਨਾਲ ਹੀ ਸੀਐਮ ਦਾ ਇਹ ਵੀ ਕਹਿਣਾ ਸੀ ਕਿ ਹਰਿਆਣਾ ਨੂੰ ਉਸਦੇ ਹਿੱਸੇ ਦਾ ਪਾਣੀ ਆਲਰੇਡੀ ਦੇ ਦਿੱਤਾ ਗਿਆ ਤੇ ਹੁਣ ਹਰਿਆਣਾ ਦੀ ਵੀ ਪੋਪੂਲੇਸ਼ਨ ਇਕੁਅਲੀ ਗਰੋ ਕੀਤੀ ਹੈ, ਤਾਂ ਕਰਕੇ ਦੋਵਾਂ ਸੂਬਿਆਂ ਦੇ ਵਿੱਚ ਟਕਰਾਅ ਦੀ ਸਥਿਤੀ ਬਣੀ ਹੋਈ ਹੈ। ਲੇਕਿਨ ਦਬਾਅ ਇੱਥੇ ਬਹੁਤ ਜ਼ਿਆਦਾ ਹੈ ਸੈਂਟਰ ਗਵਰਨਮੈਂਟ ਦਾ ਵੀ, ਤੇ ਹੁਣ ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ ਕਿ ਇਸ ਮੁੱਦੇ ਨੂੰ ਆਪਸੀ ਗੱਲਬਾਤ ਦੇ ਨਾਲ ਹੱਲ ਕਰ ਲਿਆ ਜਾਵੇ। ਲੇਕਿਨ ਪੰਜਾਬ ਸਰਕਾਰ ਥੋੜੀ ਜਿਹੀ ਰਿਫ ਨਜ਼ਰ ਆ ਰਹੀ ਹੈ, ਕਿਉਂਕਿ ਵਾਕਈ ਉਹਨਾਂ ਦੀ ਗੱਲ ਵੀ ਸਹੀ ਹੈ ਕਿ ਜੇ ਸਤਲੁਜ ਦਾ ਪਾਣੀ ਹੀ ਅੱਗੇ ਦੇ ਦਿੱਤਾ ਗਿਆ ਤੇ ਪੰਜਾਬ ਦੇ ਕਿਸਾਨ ਕੀ ਕਰਨਗੇ, ਤਾਂ ਕਰਕੇ ਉਹਨਾਂ ਨੇ YSL ਦੀ ਗੱਲ ਕੀਤੀ।
ਅਗਲੀ ਸੁਣਵਾਈ ਜਿਹੜੀ ਹੈ ਸੁਪਰੀਮ ਕੋਰਟ ਦੀ, ਉਸ ਤੋਂ ਪਹਿਲਾਂ ਇਹ ਮੀਟਿੰਗ ਰੱਖੀ ਗਈ ਹੈ।
ਹੂੰ
ਦੋਨੇ ਹੀ ਸੂਬੇ ਦੇ ਸਰਕਾਰਾਂ ਨੂੰ ਬੁਲਾਇਆ ਗਿਆ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦੂਜੇ ਪਾਸੇ ਬੀਜੇਪੀ ਦੀ ਸਰਕਾਰ ਹੈ।
ਹੂੰ
ਜੇ ਕਿਹਾ ਜਾਵੇ ਕੇਂਦਰ 'ਚ ਵੀ ਬੀਜੇਪੀ ਦੀ ਸਰਕਾਰ ਹੈ, ਮੈਡਮ, ਕੀ ਲੱਗਦਾ ਕਿ ਮਤਲਬ ਹਰਿਆਣਾ ਪੰਜਾਬ ਦਾ ਇਹ ਸਮਝੌਤਾ ਜਿਹੜਾ ਅੱਜ ਦੀ ਮੀਟਿੰਗ ਹੈ ਉਹ ਕਿਸੇ ਸਿੱਟੇ ਤੇ ਪਹੁੰਚ ਜੂਗੀ?
ਹੂੰ ਮੁਸ਼ਕਿਲ ਹੈ, ਕਿਉਂਕਿ ਸਿਰਫ ਇਹ ਇੱਕ ਡਿਸੀਜਨ ਲੈਣਾ ਨਹੀਂ ਹੈ, ਇਹ ਰਾਏ ਸ਼ੁਮਾਰੀ ਹੈ ਪੰਜਾਬ ਦੇ ਲੋਕਾਂ ਦੀ ਵੀ ਤੇ ਹਰਿਆਣਾ ਦੇ ਲੋਕਾਂ ਦੀ ਵੀ, ਕਿਉਂਕਿ ਹਰਿਆਣਾ ਦੇ ਮੁੱਖ ਮੰਤਰੀ ਨੂੰ ਲੱਗਦਾ ਕਿ ਹਰਿਆਣਾ ਦੇ ਲੋਕਾਂ ਦੇ ਲਈ ਉਹਨਾਂ ਦਾ ਦਾਇਤਵ ਹੈ ਕਿ ਉਹਨਾਂ ਨੂੰ ਪਾਣੀ ਦੀ ਆਪੂਰਤੀ ਕਰਾਣੀ ਹੈ, ਤੇ ਸਿਮਿਲਰਲੀ ਪੰਜਾਬ ਦੇ ਮੁੱਖ ਮੰਤਰੀ ਦਾ ਵੀ ਇਹ ਦਾਇਤਵ ਹੈ ਕਿ ਪੰਜਾਬ ਦੇ ਲੋਕਾਂ ਨੂੰ ਪਾਣੀ ਦੀ ਘਾਟ ਨਹੀਂ ਹੋਣੀ ਚਾਹੀਦੀ। ਤਾਂ ਕਰਕੇ ਦੋਵੇਂ ਹੀ ਜਿਹੜੇ ਸੂਬਿਆਂ ਦੇ ਮੁੱਖ ਮੰਤਰੀ ਨੇ, ਆਪੋ ਆਪਣੇ ਸੂਬਿਆਂ ਬਾਰੇ ਸੋਚ ਰਹੇ ਨੇ। ਲੇਕਿਨ ਹਾਂ, ਇਨਫਲੂਐਂਸ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਤੇ ਸੁਪਰੀਮ ਕੋਰਟ ਦਾ ਇਹਦੇ 'ਚ ਜ਼ਰੂਰ ਨਜ਼ਰ ਆ ਰਿਹਾ ਹੈ। ਕਿਤੇ ਨਾ ਕਿਤੇ ਦਬਾਅ ਵੀ ਹੈ ਹਰਿਆਣਾ ਗਵਰਨਮੈਂਟ ਦੇ ਨਾਲ, ਸਾਥ ਕਹਿ ਲਈਏ ਆਪਾਂ, ਕਿਉਂਕਿ ਸੈਂਟਰ 'ਚ ਵੀ ਭਾਜਪਾ ਦੀ ਗਵਰਨਮੈਂਟ ਹੈ ਤੇ ਉੱਥੇ ਵੀ ਭਾਜਪਾ ਦੀ ਗਵਰਨਮੈਂਟ ਹੈ। ਤਾਂ ਕਰਕੇ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਕਿਤੇ ਨਾ ਕਿਤੇ ਥੋੜੀ ਜਿਹੀ ਬੈਕਫੁੱਟ ਤੇ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ ਕਿ ਹਰਿਆਣਾ ਨੂੰ ਹਰਿਆਣਾ ਦੇ ਹਿੱਸੇ ਦਾ ਪਾਣੀ ਦੇ ਦਿਓ। ਪਰ ਗੱਲ ਇਹੀ ਹੈ, ਜੇ ਮੁੱਖ ਮੰਤਰੀ ਮਾਨ ਹਾਮੀ ਭਰਦੇ ਨੇ ਤੇ ਉਹਨਾਂ ਨੂੰ ਕਿਸਾਨਾਂ ਦਾ ਵਿਰੋਧ ਕਰਨਾ ਪਏਗਾ ਕਿ ਸਾਡੇ ਹਿੱਸੇ ਦਾ ਪਾਣੀ ਤੁਸੀਂ ਅੱਗੇ ਦਿੱਤਾ। ਜੇ ਇਹ ਹਾਮੀ ਨਹੀਂ ਭਰਦੇ ਤੇ ਇਹ ਮਾਮਲਾ ਇਦਾਂ ਹੀ ਲੰਬਿਤ ਚੱਲਦਾ ਰਹੇਗਾ, ਕਿਉਂਕਿ ਹੁਣ ਦਖਲਅੰਦਾਜ਼ੀ ਸੁਪਰੀਮ ਕੋਰਟ ਦੀ ਤੇ ਕੇਂਦਰ ਸਰਕਾਰ ਦੀ ਵੀ ਹੈ। ਤੇ ਅੱਜ ਦੀ ਇਸ ਬੈਠਕ 'ਚ ਕੀ ਸਿੱਟਾ ਨਿਕਲਦਾ, ਇਹ ਤਾਂ ਦੇਖਣ ਵਾਲੀ ਗੱਲ ਹੈ, ਪਰ ਇੰਨਾ ਜ਼ਰੂਰ ਹੈ ਕਿ ਮਾਮਲਾ ਹਜੇ ਲੰਬਾ ਚੱਲੇਗਾ।
ਜੀ, ਬੈਠਕ ਦੇ ਵਿੱਚ ਕੀ ਫੈਸਲਾ ਹੁੰਦਾ ਇਹ ਤਾਂ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਉਮੀਦ ਹੈ ਤੁਹਾਨੂੰ ਇਹ ਰਿਪੋਰਟ ਪਸੰਦ ਆਈ ਹੋਊਗੀ, ਇਹ ਡਿਸਕਸ਼ਨ ਪਸੰਦ ਆਇਆ ਹੋਊਗਾ, ਇਨਫੋਰਮੇਸ਼ਨ ਪਸੰਦ ਆਈ ਹੋਊਗੀ। ਅੱਜ ਦੇ ਲਈ ਇੰਨਾ ਹੀ, ਤੁਸੀਂ ਸਾਨੂੰ ਇਜਾਜ਼ਤ ਦਿਓ, ਦੇਖਦੇ ਰਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ। ਧੰਨਵਾਦ।